ਕਹਿੰਦਾ ਕਿ ਮੈਂ ਪੇਜ ਡਿਲੀਟ ਕਰਵਾ ਦਾਂਗਾ, ਠੀਕ ਹੈ ਜੀ। ਜੇ ਪੇਜ ਡਿਲੀਟ ਕਰਵਾ ਦਿੰਦਾ ਠੀਕ ਆ, ਜੇ ਨਹੀਂ ਡਿਲੀਟ ਕਰਵਾਉਂਦਾ ਤੇ ਫੇਰ ਚਲੋ ਇਹੋ ਚੱਲੂਗਾ ਮੁੱਦਾ।
ਨੂਰ ਦੀ ਮੰਮੀ ਦੇ ਨਾਮ ਤੋਂ ਮਸ਼ਹੂਰ ਹੈਪੀ ਵਲੌਗਰ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਨ੍ਹਾਂ ਦਾ ਪਿਛਲੇ ਦਿਨੀ ਵਿਵਾਦ ਹੋਇਆ ਸੀ ਤੇ ਪਿੰਡ ਦੀ ਪੰਚਾਇਤ ਵੀ ਉਹਨਾਂ ਦੇ ਖਿਲਾਫ ਖੜੀ ਹੋਈ ਸੀ ਤੇ ਨੂਰ ਦੇ ਪਾਪਾ ਦਾ ਪੰਗਾ ਅਮਨ ਰੰਧਾਵਾ ਤੇ ਹੋਰਨਾਂ ਲੋਕਾਂ ਦੇ ਨਾਲ ਵੀ ਸੀ, ਕਿਉਂਕਿ ਉਹਨਾਂ ਨੇ ਹੈਪੀ ਵਲੌਗਰ ਦੇ ਖਿਲਾਫ ਆਵਾਜ਼ ਚੁੱਕੀ ਸੀ ਕਿ ਉਹ ਗਲਤ ਵੀਡੀਓ ਪਾਉਂਦਾ ਹੈ। ਜਿਸ ਤੋਂ ਬਾਅਦ ਅੱਜ ਨੂਰ ਦਾ ਪਾਪਾ ਫਿਰ ਇਕੱਠ ਦੇ ਵਿੱਚ ਆਇਆ ਤੇ ਉਹਨਾਂ ਦਾ ਰਾਜੀਨਾਮਾ ਹੋਇਆ ਹੈ ਤੇ ਕਈ ਸ਼ਰਤਾਂ ਦੇ ਉੱਤੇ ਇਹ ਰਾਜੀਨਾਮਾ ਉਹਨਾਂ ਦਾ ਹੋਇਆ ਹੈ। ਬਾਕੀ ਅਮਨ ਰੰਧਾਵੇ ਨੇ ਵੀ ਲਾਈਵ ਆ ਕੇ ਨੂਰ ਦੀ ਮੰਮੀ ਤੇ ਪਾਪੇ ਦੇ ਖਿਲਾਫ ਕੀ ਕੀ ਕਿਹਾ, ਤੁਸੀਂ ਵੀ ਸੁਣੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਆ ਬਈ ਓ ਯਾਰ, ਪੰਚਾਇਤ ਆਏ, ਬਾਹਰ ਚੱਲੀਏ। ਆ ਪੰਚਾਇਤ ਆਏ ਸੀ ਹੈਪੀ ਨਾਲ ਤੇ ਆਪਣੀ ਮੁੱਕ ਗਿਆ ਪੰਚਾਇਤ ਦੇ ਵਿੱਚ ਹੈਂ। ਤੇ ਹੁਣ ਕਹਿੰਦਾ ਕਿ ਮੈਂ ਪੇਜ ਡਿਲੀਟ ਕਰਵਾ ਦਾਂਗਾ, ਠੀਕ ਹੈ ਜੀ। ਤੇ ਸਰਸੇ ਆਏ ਹਾਂ, ਸਰਸੇ ਆਣ ਕੇ ਇਹ ਗੱਲ ਮੁੱਕੀ ਸਾਡੀ। ਤੇ ਇਹਨੇ ਟਾਈਮ ਲਿਆ 2-4 ਦਿਨ ਦਾ ਕਿ 2-4 ਦਿਨ ਦੇ ਵਿੱਚ ਮੈਂ ਉਹ ਵੀਡੀਓ ਪੇਜ ਡਿਲੀਟ ਕਰਵਾ ਦਾਂਗਾ, ਠੀਕ ਆ। ਜੇ ਪੇਜ ਡਿਲੀਟ ਕਰਵਾ ਦਿੰਦਾ ਠੀਕ ਆ, ਜੇ ਨਹੀਂ ਡਿਲੀਟ ਕਰਵਾਉਂਦਾ ਤੇ ਫੇਰ ਚਲੋ ਇਹੋ ਚੱਲੂਗਾ ਮੁੱਦਾ, ਠੀਕ ਆ। ਬਾਕੀ ਆ ਰਾਜੂ ਬਾਈ ਹੁਣੀ, ਸੋਢੀ ਹੁਣੀ ਆ ਬਾਈ ਆਪਣੇ ਨਾਲ ਹੀ ਸਾਰੇ ਆਏ ਹੈਂ। ਤੇ ਪੇਜ ਡਿਲੀਟ ਕਰਾਉਣ ਦੀ ਇਹਨੇ ਗੱਲ ਕਰਤੀ ਆ, 4-5 ਦਿਨ ਦੇ ਵਿੱਚ ਪੇਜ ਡਿਲੀਟ ਕਰਵਾਵੇਗਾ। ਜੇ ਨਹੀਂ ਡਿਲੀਟ ਕਰਾਉਂਦਾ ਤੇ ਫੇਰ ਇੱਥੇ ਆਵਾਂਗੇ, ਇੱਥੇ ਆਵਾਂਗੇ ਨਹੀਂ, ਇੱਥੇ ਫੋਨ ਲਾਵਾਂਗੇ। ਇਹ ਜਿੰਨਾ ਵੀਰ ਵਿੱਚ ਬੈਠੇ ਫੈਸਲੇ ਦੇ ਆਂਦੇ ਕਿ ਅਸੀਂ ਫਿਰ ਆਪ ਨਿਬੇੜਾਂਗੇ ਇਹਦੇ ਨਾਲ।
ਪੇਜ ਉਹ ਕਹਿੰਦਾ ਮੈਂ ਡਿਲੀਟ ਕਰ ਦੂੰਗਾ ਉਹ ਵੈਸੇ ਮੈਂ ਕਿਵੇਂ ਮਰਜ਼ੀ ਪਾਵਾਂ, ਉਹ ਮੇਰੀ ਮਰਜ਼ੀ।
ਤੇ ਸਾਡਾ ਇਹਦੇ ਨਾਲ ਕੋਈ ਝਗੜਾ ਨਹੀਂ ਆ। ਜੇ ਨਾ ਡਿਲੀਟ ਕਰੂਗਾ ਤੇ ਫੇਰ ਰੱਖਾਂਗੇ ਕਿੱਲੀ ਨੱਪ ਕੇ, ਠੀਕ ਆ। ਤੇ ਆਉਂਦਾ ਨਹੀਂ ਸੀ ਸਾਹਮਣੇ ਪਹਿਲਾਂ ਤੇ, ਫਿਰ ਹੁਣ ਬੜੇ ਬੰਦੇ ਬੁੰਦੇ ਲੈ ਕੇ ਸਾਹਮਣੇ ਆਇਆ।
ਇਹਨਾਂ ਦੀ ਜਿਹੜੀ ਪੰਚਾਇਤ
ਚਲੋ ਬੰਦੇ ਨੇ ਰਾਜੂ ਭਾ ਨਾਲ ਗੱਲ ਕੀਤੀ ਤੇ ਉਹਨਾਂ ਜ਼ਿੰਮੇਵਾਰੀ ਲਈ ਕਿ ਅਸੀਂ ਲੜਦੇ ਨਹੀਂ ਹੈਗੇ, ਤੇ ਫੇਰ ਸਾਹਮਣੇ ਆਇਆ। ਤੇ ਹੁਣ ਇਹ ਗੱਲ ਆ ਕਿ ਉਹ ਵੀਡੀਓ ਗਲਤ ਨਹੀਂ ਪਾਵੇਗਾ।
ਹਾਂਜੀ, ਇੱਥੇ ਖੜੇ ਸੀ।
ਜੇ ਕੋਈ ਵੀਡੀਓ ਗਲਤ ਆਵੇਗੀ ਇਹਦੇ ਪੇਜ ਤੇ ਤਾਂ ਵੀ ਸਾਡਾ ਕੋਈ ਰਾਜੀਨਾਮਾ ਨਹੀਂ ਆ, ਤੇ ਜੇ ਇਹ ਮੰਨ ਲਓ ਕਿ ਉਹ ਪੇਜ ਨਹੀਂ ਡਿਲੀਟ ਕਰਾਉਂਦਾ ਤਾਂ ਵੀ ਸਾਡਾ ਕੋਈ ਰਾਜੀਨਾਮਾ ਨਹੀਂ ਆ। ਫਿਰ ਉਹ ਬਾਈ ਕਹਿੰਦੇ ਇੱਥੋਂ ਵਾਲੇ, ਇਸ ਪੰਚਾਇਤ ਵਾਲੇ ਜਿਨ੍ਹਾਂ ਨੇ ਪੰਚਾਇਤ ਕੀਤੀ ਆ, ਇਹ ਕਹਿੰਦੇ ਕਿ ਸਾਨੂੰ ਮੈਸੇਜ ਕਰਕੇ ਇੱਕ ਵਾਰੀ ਦੱਸ ਦਿਓ ਤੁਸੀਂ। ਤੇ ਮਿਲਾਂਗੇ ਤੁੱਕੀ ਜੇ ਨਾ ਪੇਜ ਡਿਲੀਟ ਕਰਾਇਆ ਤੇ। ਬਾਕੀ ਪੇਜ ਡਿਲੀਟ ਕਰਵਾਵੇਗਾ ਹੁਣ।
ਤੇ ਇਹਨਾਂ ਦੀ ਜਿਹੜੀ ਪੰਚਾਇਤ
ਆਉਂਦਾ ਨਹੀਂ ਸੀ ਸਾਹਮਣੇ ਪਹਿਲਾਂ ਤੇ, ਫਿਰ ਹੁਣ ਬੜੇ ਬੰਦੇ ਬੁੰਦੇ ਲੈ ਕੇ ਸਾਹਮਣੇ ਆਇਆ। ਚਲੋ ਬੰਦੇ ਨੇ ਰਾਜੂ ਭਾ ਨਾਲ ਗੱਲ ਕੀਤੀ ਤੇ ਉਹਨਾਂ ਜ਼ਿੰਮੇਵਾਰੀ ਲਈ ਕਿ ਅਸੀਂ ਲੜਦੇ ਨਹੀਂ ਹੈਗੇ, ਤੇ ਫੇਰ ਸਾਹਮਣੇ ਆਇਆ। ਤੇ ਹੁਣ ਇਹ ਗੱਲ ਆ ਕਿ ਉਹ ਵੀਡੀਓ ਗਲਤ ਨਹੀਂ ਪਾਵੇਗਾ।
ਹਾਂਜੀ, ਇੱਥੇ ਖੜੇ ਸੀ
ਜੇ ਕੋਈ ਵੀਡੀਓ ਗਲਤ ਆਵੇਗੀ ਇਹਦੇ ਪੇਜ ਤੇ ਤਾਂ ਵੀ ਸਾਡਾ ਕੋਈ ਰਾਜੀਨਾਮਾ ਨਹੀਂ ਆ, ਤੇ ਜੇ ਇਹ ਮੰਨ ਲਓ ਕਿ ਉਹ ਪੇਜ ਨਹੀਂ ਡਿਲੀਟ ਕਰਾਉਂਦਾ ਤਾਂ ਵੀ ਸਾਡਾ ਕੋਈ ਰਾਜੀਨਾਮਾ ਨਹੀਂ ਆ। ਫਿਰ ਉਹ ਬਾਈ ਕਹਿੰਦੇ ਇੱਥੋਂ ਵਾਲੇ, ਇਸ ਪੰਚਾਇਤ ਵਾਲੇ ਜਿਨ੍ਹਾਂ ਨੇ ਪੰਚਾਇਤ ਕੀਤੀ ਆ, ਇਹ ਕਹਿੰਦੇ ਕਿ ਸਾਨੂੰ ਮੈਸੇਜ ਕਰਕੇ ਇੱਕ ਵਾਰੀ ਦੱਸ ਦਿਓ ਤੁਸੀਂ। ਤੇ ਮਿਲਾਂਗੇ ਧੁੱਕੀ ਜੇ ਨਾ ਪੇਜ ਡਿਲੀਟ ਕਰਾਇਆ ਤੇ। ਬਾਕੀ ਪੇਜ ਡਿਲੀਟ ਕਰਵਾਵੇਗਾ ਹੁਣ, ਇਹਨੇ ਜ਼ਿੰਮੇਵਾਰੀ ਲਈ ਆ, ਠੀਕ ਆ। ਕੋਈ 4-5, 2-4 ਦਿਨ ਦਾ ਟਾਈਮ ਆ, ਡਿਲੀਟ ਕਰਾ ਕੇ ਪੇਜ ਜਿਹੜੀ ਰਿਪੋਰਟ ਦੇਗਾ ਉਹਦੀ ਵੀਡੀਓ ਪਾਵੇਗਾ ਕਿ ਆਪਣੇ ਜਿਹੜੀ ਰਿਪੋਰਟ ਦੇਵੇਗਾ ਉਹਦੀ ਵੀਡੀਓ ਪਾਵੇਗਾ ਸਾਨੂੰ, ਠੀਕ ਆ। ਦੋਵਾਂ ਚਵਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕੀ ਹਿਸਾਬ ਕਿਤਾਬ ਆ, ਠੀਕ ਆ ਜੀ। ਬਾਕੀ ਹੋਰ ਕੋਈ ਗੱਲ ਨਹੀਂ ਹੈਗੀ ਤੇ ਮੰਨ ਗਏ ਆ ਇਸ ਗੱਲੋਂ ਕਿ ਅਸੀਂ ਪੇਜ ਡਿਲੀਟ ਕਰਵਾਵਾਂਗੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।